ਜੋ ਕਾਰਵਾਈ ਕੀਤੀ ਗਈ ਹੈ, ਇੱਕ ਔਰਤ ਤੇ ਸੱਤ ਇਕਵੰਜਾ ਲਾ ਕੇ ਬਿਨਾਂ ਕਿਸੇ ਗੱਲ ਤੋਂ ਜਿਹੜਾ ਉਹ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਹੈ।
ਹਾਂਜੀ, ਇਹ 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 ਤਾਂ ਤੁਸੀਂ ਸਾਰੇ ਜਣੇ ਮੀਡੀਆ ਵਾਲੇ ਸਾਰੇ ਜਾਣਦੇ ਜੋ ਇਹ ਕਿੱਡਾ ਘਿਨਾਉਣਾ ਜੁਰਮ ਕਰ ਰਹੀ ਹੈ ਕਿ ਕੋਈ ਉਹ ਕੋਈ ਬੈਲੈਂਸ ਨਹੀਂ ਕਰ ਰਹੀ ਸੀ। ਜੇ ਉਹਨਾਂ ਨੂੰ ਅਰੈਸਟ ਵੀ ਕਰਨਾ ਸੀ ਕੋਈ ਦੋ ਚਾਰ ਘੰਟੇ ਜੇ ਬਾਈ ਚਾਂਸ ਇਹ ਟਾਈਮ ਟਪਾਉਣਾ ਸੀ ਤੇ ਉਹਨਾਂ ਨੂੰ ਕਦੇ ਕ- ਰੱਖ ਸਕਦੇ ਸੀ ਕੋਈ ਜੇਲ੍ਹ 'ਚ ਜੇਲ੍ਹ 'ਚ ਜੀ ਜੀ ਜੇਲ੍ਹ 'ਚ ਭੇਜਣ ਦੀ ਲੋੜ ਨਹੀਂ ਸੀਗੀ ਕੋਈ, ਪਰ ਸਰਕਾਰ ਨੇ ਲੋਕਾਂ ਨੂੰ ਡਰਾਉਣ ਵਾਸਤੇ ਤੇ ਇਹਨੇ ਦਹਿਸ਼ਤ ਦਾ ਮਾਹੌਲ ਕਰਨ ਪੈਦਾ ਕਰਨ ਵਾਸਤੇ ਸਾਰਾ ਕੁਝ ਕੀਤਾ ਗਿਆ।
ਸਰ, ਸਾਹਮਣੇ ਦੇਖ ਕੇ। ਭਾਈ, ਇੱਧਰ ਵੇਖ ਕੇ, ਨਾਲ ਸਾਹਮਣੇ ਸਾਹਮਣੇ ਵੇਖ ਕੇ। ਯਾਰ, ਥੱਲੇ ਆਈਡੀ ਕਰ ਲਓ ਯਾਰ, ਕੀ ਕਰਨ ਦੇ?
ਹੁਣ ਤੁਹਾਨੂੰ ਕੀ ਲੱਗਦਾ ਜੀ, ਇਸ ਤਰ੍ਹਾਂ ਮਾਰਚ ਮੁਲਤਵੀ ਕੀਤਾ ਜਾਊਗਾ ਅਹ, ਕੁਝ ਸਮੇਂ ਤੱਕ ਕਿ ਕੀ ਦੁਬਾਰਾ ਕੱਢਿਆ ਜਾਊਗਾ?
ਦੱਸ।
ਕੀ ਲੱਗਦਾ ਕੀ ਪ੍ਰੋਗਰਾਮ?
ਇਹ ਹੁਣ ਇਹ ਸਿੰਘ ਸਾਹਿਬ ਨੂੰ ਅਸੀਂ ਹੁਣ ਮਿਲੇ ਆ ਕੋਈ ਉਹ ਸਿ- ਸਿੰਘ ਸਭਾ ਨੂੰ ਤੇ ਇਹੋ ਹੀ ਅਪੀਲ ਕੀਤੀ ਹੈ ਕਿ ਇਹ ਮਸਲੇ ਨੂੰ ਥੋੜਾ ਜਿਹਾ ਸਹੀ ਤਰੀਕੇ ਨਾਲ ਇਹ ਔਰ
ਤੁਸੀਂ ਕੀ ਅਪੀਲ ਕੀਤੀ ਸਿੰਘ ਸਾਹਿਬਾਨ ਨੂੰ ਯਾਰ ਨਾਲ?
ਗੰਭੀਰਤਾ ਨਾਲ ਲਿਆ ਜਾਵੇ।
ਔ- ਔਰਤਾਂ ਨੂੰ ਜੇਲ੍ਹਾਂ 'ਚ ਰੱਖਣਾ ਜਾਂ ਇਹ ਗੈਰ ਕਾਨੂੰਨੀ ਜਿਹੜਾ ਇਹ ਤਰੀਕੇ ਵਰਤ ਰਹੀ ਸਰਕਾਰ, ਇਹਦੇ ਖਿਲਾਫ ਥੋੜਾ ਜਿਹਾ ਸਖਤ ਸਟੈਂਡ ਲੈਣ।
ਤੁਹਾਨੂੰ ਲੱਗਦਾ ਜੀ ਕਿ ਜਿਹੜੀ ਕਾਰਵਾਈ ਕੀਤੀ ਗਈ ਨਿੰਦਣਯੋਗ ਹੈ, ਕਿਉਂਕਿ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਨੂੰ ਗ੍ਰਿਫਤਾਰ ਕਰਨਾ, ਉਸ ਤੋਂ ਬਾਅਦ ਉਹਨਾਂ ਦੀ ਮਾਤਾ ਜੀ ਨੂੰ ਗ੍ਰਿਫਤਾਰ ਕਰਨਾ, ਕੀ ਲੱਗਦਾ ਤੁਹਾਨੂੰ ਜੀ?
ਇਹ ਤਾਂ ਤੁਹਾਨੂੰ ਸਾਰਿਆਂ ਨੂੰ ਸਮਝ ਹੋਣੀ ਚਾਹੀਦੀ ਕਿ ਕੀ ਇਹ ਨਿੰਦਣਯੋਗ, ਇਹ ਤੋਂ ਵੱਡੀ ਨਿੰਦਣਯੋਗ ਕਾਰਵਾਈ ਕੀ ਹੋ ਸਕਦੀ ਹੈ?
ਤੇ ਸਿੱਖ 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 ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜੀ?
ਕਿ ਸੰਗਤਾਂ ਨੂੰ ਤਾਂ ਅਪੀਲ ਇਹ ਹੈ ਕਿ ਸਰਕਾਰ ਦੀ ਜਿ- ਜਿਹੜਾ ਕਿ ਹੈ ਕਿ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਇਹੋ ਜਿਹੇ ਜ਼ੁਲਮਾਂ ਤੋਂ ਬਾਜ਼ ਆਉਣਾ ਚਾਹੀਦਾ। ਇਹਦੇ ਨਾਲ ਪੰਜਾਬ ਦੇ ਮਾਹੌਲ ਨੂੰ ਨੁਕਸਾਨ ਪਹੁੰਚੂਗਾ, ਕੋਈ ਫਾਇ- ਇਹਦੇ ਇਹਨਾਂ ਚੀਜ਼ਾਂ ਦਾ ਕੋਈ ਫਾਇਦਾ ਨਹੀਂ।
ਹੁਣ ਕੀ ਭਰੋਸਾ ਦਿੱਤਾ ਗਿਆ ਸਿੰਘ ਸਾਹਿਬਾਨ ਵੱਲੋਂ ਜੀ?
ਸਰ, ਸਾਹਮਣੇ ਦੇਖ ਕੇ।
ਸਿੰਘ ਸਭਾ ਨੇ ਲਾਈ ਡਿਊਟੀ, ਕਹਿੰਦੇ ਕਿ ਇਹ ਮਸਲੇ ਨੂੰ ਅਸੀਂ ਕੋਈ ਦੇਖਦੇ ਹਾਂ, ਕੋਈ ਹੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਲਿਖਿਆ
ਪ੍ਰੋਗਰਾਮ ਲਿਖਾਂਗੇ।
ਠੀਕ ਠੀਕ ਹੈ ਜੀ, ਠੀਕ ਹੈ।
ਕਹਿੰਦੇ ਕੁਝ ਕੁਝ। ਠੀਕ ਹੈ, ਠੀਕ ਹੈ।
ਇੱਕ ਮਿੰਟ ਯਾਰ, ਆ ਜਾਓ। ਜੋ ਕਾਰਵਾਈ ਕੀਤੀ ਗਈ ਹੈ, ਇੱਕ ਔਰਤ ਤੇ ਸੱਤ ਇਕਵੰਜਾ ਲਾ ਕੇ ਬਿਨਾਂ ਕਿਸੇ ਗੱਲ ਤੋਂ ਜਿਹੜਾ ਉਹ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਹੈ।
ਹਾਂਜੀ, ਇਹ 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 ਤਾਂ ਤੁਸੀਂ ਸਾਰੇ ਜਣੇ ਮੀਡੀਆ ਵਾਲੇ ਸਾਰੇ ਜਾਣਦੇ ਜੋ ਇਹ ਕਿੱਡਾ ਘਿਨਾਉਣਾ ਜੁਰਮ ਕਰ ਰਹੀ ਹੈ ਕਿ ਕੋਈ ਉਹ ਕੋਈ ਬੈਲੈਂਸ ਨਹੀਂ ਕਰ ਰਹੀ ਸੀ। ਜੇ ਉਹਨਾਂ ਨੂੰ ਅਰੈਸਟ ਵੀ ਕਰਨਾ ਸੀ ਕੋਈ ਦੋ ਚਾਰ ਘੰਟੇ ਜੇ ਬਾਈ ਚਾਂਸ ਇਹ ਟਾਈਮ ਟਪਾਉਣਾ ਸੀ ਤੇ ਉਹਨਾਂ ਨੂੰ ਕਦੇ ਕ- ਰੱਖ ਸਕਦੇ ਸੀ ਕੋਈ ਜੇਲ੍ਹ 'ਚ ਜੇਲ੍ਹ 'ਚ ਜੀ ਜੀ ਜੇਲ੍ਹ 'ਚ ਭੇਜਣ ਦੀ ਲੋੜ ਨਹੀਂ ਸੀਗੀ ਕੋਈ, ਪਰ ਸਰਕਾਰ ਨੇ ਲੋਕਾਂ ਨੂੰ ਡਰਾਉਣ ਵਾਸਤੇ ਤੇ ਇਹਨੇ ਦਹਿਸ਼ਤ ਦਾ ਮਾਹੌਲ ਕਰਨ ਪੈਦਾ ਕਰਨ ਵਾਸਤੇ ਸਾਰਾ ਕੁਝ ਕੀਤਾ ਗਿਆ।
ਸਰ, ਸਾਹਮਣੇ ਦੇਖ ਕੇ। ਭਾਈ, ਇੱਧਰ ਵੇਖ ਕੇ, ਨਾਲ ਸਾਹਮਣੇ ਸਾਹਮਣੇ ਵੇਖ ਕੇ। ਯਾਰ, ਥੱਲੇ ਆਈਡੀ ਕਰ ਲਓ ਯਾਰ, ਕੀ ਕਰਨ ਦੇ?
ਹੁਣ ਤੁਹਾਨੂੰ ਕੀ ਲੱਗਦਾ ਜੀ, ਇਸ ਤਰ੍ਹਾਂ ਮਾਰਚ ਮੁਲਤਵੀ ਕੀਤਾ ਜਾਊਗਾ ਅਹ, ਕੁਝ ਸਮੇਂ ਤੱਕ ਕਿ ਕੀ ਦੁਬਾਰਾ ਕੱਢਿਆ ਜਾਊਗਾ?
ਦੱਸ।
ਕੀ ਲੱਗਦਾ ਕੀ ਪ੍ਰੋਗਰਾਮ?
ਇਹ ਹੁਣ ਇਹ ਸਿੰਘ ਸਾਹਿਬ ਨੂੰ ਅਸੀਂ ਹੁਣ ਮਿਲੇ ਆ ਕੋਈ ਉਹ ਸਿ- ਸਿੰਘ ਸਭਾ ਨੂੰ ਤੇ ਇਹੋ ਹੀ ਅਪੀਲ ਕੀਤੀ ਹੈ ਕਿ ਇਹ ਮਸਲੇ ਨੂੰ ਥੋੜਾ ਜਿਹਾ ਸਹੀ ਤਰੀਕੇ ਨਾਲ ਇਹ ਔਰ
ਤੁਸੀਂ ਕੀ ਅਪੀਲ ਕੀਤੀ ਸਿੰਘ ਸਾਹਿਬਾਨ ਨੂੰ ਯਾਰ ਨਾਲ?
ਗੰਭੀਰਤਾ ਨਾਲ ਲਿਆ ਜਾਵੇ।
ਔ- ਔਰਤਾਂ ਨੂੰ ਜੇਲ੍ਹਾਂ 'ਚ ਰੱਖਣਾ ਜਾਂ ਇਹ ਗੈਰ ਕਾਨੂੰਨੀ ਜਿਹੜਾ ਇਹ ਤਰੀਕੇ ਵਰਤ ਰਹੀ ਸਰਕਾਰ, ਇਹਦੇ ਖਿਲਾਫ ਥੋੜਾ ਜਿਹਾ ਸਖਤ ਸਟੈਂਡ ਲੈਣ।
ਤੁਹਾਨੂੰ ਲੱਗਦਾ ਜੀ ਕਿ ਜਿਹੜੀ ਕਾਰਵਾਈ ਕੀਤੀ ਗਈ ਨਿੰਦਣਯੋਗ ਹੈ, ਕਿਉਂਕਿ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਨੂੰ ਗ੍ਰਿਫਤਾਰ ਕਰਨਾ, ਉਸ ਤੋਂ ਬਾਅਦ ਉਹਨਾਂ ਦੀ ਮਾਤਾ ਜੀ ਨੂੰ ਗ੍ਰਿਫਤਾਰ ਕਰਨਾ, ਕੀ ਲੱਗਦਾ ਤੁਹਾਨੂੰ ਜੀ?
ਇਹ ਤਾਂ ਤੁਹਾਨੂੰ ਸਾਰਿਆਂ ਨੂੰ ਸਮਝ ਹੋਣੀ ਚਾਹੀਦੀ ਕਿ ਕੀ ਇਹ ਨਿੰਦਣਯੋਗ, ਇਹ ਤੋਂ ਵੱਡੀ ਨਿੰਦਣਯੋਗ ਕਾਰਵਾਈ ਕੀ ਹੋ ਸਕਦੀ ਹੈ?
ਤੇ ਸਿੱਖ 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 ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜੀ?
ਕਿ ਸੰਗਤਾਂ ਨੂੰ ਤਾਂ ਅਪੀਲ ਇਹ ਹੈ ਕਿ ਸਰਕਾਰ ਦੀ ਜਿ- ਜਿਹੜਾ ਕਿ ਹੈ ਕਿ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਇਹੋ ਜਿਹੇ ਜ਼ੁਲਮਾਂ ਤੋਂ ਬਾਜ਼ ਆਉਣਾ ਚਾਹੀਦਾ। ਇਹਦੇ ਨਾਲ ਪੰਜਾਬ ਦੇ ਮਾਹੌਲ ਨੂੰ ਨੁਕਸਾਨ ਪਹੁੰਚੂਗਾ, ਕੋਈ ਫਾਇ- ਇਹਦੇ ਇਹਨਾਂ ਚੀਜ਼ਾਂ ਦਾ ਕੋਈ ਫਾਇਦਾ ਨਹੀਂ।
ਹੁਣ ਕੀ ਭਰੋਸਾ ਦਿੱਤਾ ਗਿਆ ਸਿੰਘ ਸਭਾ ਵੱਲੋਂ ਜੀ?
ਸਰ ਸਾਹਮਣੇ ਦੇਖ ਕੇ।
ਸਿੰਘ ਸਭਾ ਨੇ ਲਾਈ ਡਿਊਟੀ, ਕਹਿੰਦੇ ਕਿ ਇਹ ਮਸਲੇ ਨੂੰ ਅਸੀਂ ਕੋਈ ਦੇਖਦੇ ਹਾਂ, ਕੋਈ ਹੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਲੇਕਿਨ
ਪ੍ਰੋਗਰਾਮ ਲਿਖਾ ਜੀ।
ਠੀਕ ਠੀਕ ਹੈ ਜੀ, ਠੀਕ ਹੈ।
ਕਹਿੰਦੇ ਕੁਝ ਕੁਝ ਠੀਕ ਹੈ, ਠੀਕ ਹੈ।
ਇੱਕ ਮਿੰਟ ਯਾਰ, ਆ ਜਾਓ। ਜੋ ਕਾਰਵਾਈ ਕੀਤੀ ਗਈ ਹੈ, ਇੱਕ ਔਰਤ ਤੇ ਸੱਤ ਇਕਵੰਜਾ ਲਾ ਕੇ ਬਿਨਾਂ ਕਿਸੇ ਗੱਲ ਤੋਂ ਜਿਹੜਾ ਉਹ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਹੈ।
ਹਾਂਜੀ, ਇਹ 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 ਤੁਸੀਂ ਸਾਰੇ ਜਣੇ ਮੀਡੀਆ ਵਾਲੇ ਸਾਰੇ ਜਾਣਦੇ ਜੋ ਇਹ ਕਿੱਡਾ ਘਿਨਾਉਣਾ ਜੁਰਮ ਕਰ ਰਹੀ ਹੈ ਕਿ ਕੋਈ ਉਹ ਕੋਈ ਵਾਇਲੈਂਸ ਨਹੀਂ ਕਰ ਰਹੀ ਸੀ। ਜੇ ਉਹਨਾਂ ਨੂੰ ਅਰੈਸਟ ਵੀ ਕਰਨਾ ਸੀ ਕੋਈ ਦੋ ਚਾਰ ਘੰਟੇ ਜੇ ਬਾਈ ਚਾਂਸ ਇਹ ਟਾਈਮ ਟਪਾਉਣਾ ਸੀ ਤੇ ਉਹਨਾਂ ਨੂੰ ਕਦੇ ਕ- ਰੱਖ ਸਕਦੇ ਸੀ ਕੋਈ ਜੇਲ੍ਹ 'ਚ ਜੇਲ੍ਹ 'ਚ ਜੇਲ੍ਹ ਜੇ- ਜੇਲ੍ਹ 'ਚ ਭੇਜਣ ਦੀ ਲੋੜ ਨਹੀਂ ਸੀਗੀ ਕੋਈ, ਪਰ ਸਰਕਾਰ ਨੇ ਲੋਕਾਂ ਨੂੰ ਡਰਾਉਣ ਵਾਸਤੇ ਤੇ ਇਹਨੇ ਦਹਿਸ਼ਤ ਦਾ ਮਾਹੌਲ ਕਰਨ ਪੈਦਾ ਕਰਨ ਵਾਸਤੇ ਸਾਰਾ ਕੁਝ ਕੀਤਾ ਗਿਆ।
ਸਰ ਸਾਹਮਣੇ ਦੇਖ ਕੇ ਭਾਈ, ਇੱਧਰ ਵੇਖ ਕੇ, ਨਾਲ ਸਾਹਮਣੇ ਸਾਹਮਣੇ ਵੇਖ ਕੇ। ਯਾਰ ਥੱਲੇ ਆਈਡੀ ਕਰ ਲਓ ਯਾਰ, ਕੀ ਕਰਨ ਦੇ ਦੱਸ।
ਹੁਣ ਤੁਹਾਨੂੰ ਕੀ ਲੱਗਦਾ ਚੇਤਨਾ ਮਾਰਚ ਮੁਲਤਵੀ ਕੀਤਾ ਜਾਊਗਾ ਕੁਝ ਸਮੇਂ ਤੱਕ ਕਿ ਕੀ ਦੁਬਾਰਾ ਕੱਢਿਆ ਜਾਊਗਾ? ਕੀ ਲੱਗਦਾ, ਕੀ ਪ੍ਰੋਗਰਾਮ?
ਇਹ ਹੁਣ ਇਹ ਸਿੰਘ ਸਾਹਿਬ ਨੂੰ ਅਸੀਂ ਹੁਣ ਮਿਲੇ ਆ, ਕੋਈ ਉਹ- ਸਿ- ਸਿੰਘ ਸਭਾ ਨੂੰ ਤੇ ਇਹੋ ਅਪੀਲ ਕੀਤੀ ਹੈ ਕਿ ਇਹ ਮਸਲੇ ਨੂੰ ਥੋੜਾ ਜਿਹਾ ਸਹੀ ਤਰੀਕੇ ਨਾਲ ਇਹ ਔਰ
ਤੁਸੀਂ ਕੀ ਅਪੀਲ ਕੀਤੀ ਸਿੰਘ ਸਾਹਿਬਾਨ ਨੂੰ ਯਾਰ?
ਗੰਭੀਰਤਾ ਨਾਲ ਲਿਆ ਜਾਵੇ।
ਔ- ਔਰਤਾਂ ਨੂੰ ਜੇਲ੍ਹਾਂ 'ਚ ਰੱਖਣਾ ਜਾਂ ਇਹ ਗੈਰ ਕਾਨੂੰਨੀ ਜਿਹੜਾ ਤਰੀਕੇ ਵਰਤ ਰਹੀ ਸਰਕਾਰ, ਇਹਦੇ ਖਿਲਾਫ ਥੋੜਾ ਜਿਹਾ ਸਖਤ ਸਟੈਂਡ ਲੈਣ।
ਤੁਹਾਨੂੰ ਲੱਗਦਾ ਜੀ ਕਿ ਜਿਹੜੀ ਕਾਰਵਾਈ ਕੀਤੀ ਗਈ ਨਿੰਦਣਯੋਗ ਹੈ, ਕਿਉਂਕਿ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਨੂੰ ਗ੍ਰਿਫਤਾਰ ਕਰਨਾ, ਉਸ ਤੋਂ ਬਾਅਦ ਉਹਨਾਂ ਦੀ ਮਾਤਾ ਜੀ ਨੂੰ ਗ੍ਰਿਫਤਾਰ ਕਰਨਾ, ਕੀ ਲੱਗਦਾ ਤੁਹਾਨੂੰ ਜੀ?
ਇਹ ਤਾਂ ਤੁਹਾਨੂੰ ਸਾਰਿਆਂ ਨੂੰ ਸਮਝ ਹੋਣੀ ਚਾਹੀਦੀ ਕਿ ਕੀ ਇਹ ਨਿੰਦਣਯੋਗ, ਇਹ ਤੋਂ ਵੱਡੀ ਨਿੰਦਣਯੋਗ ਕਾਰਵਾਈ ਕੀ ਹੋ ਸਕਦੀ ਹੈ?
ਤੇ ਸਿੱਖ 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 ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜੀ?
ਕਿ ਸੰਗਤਾਂ ਨੂੰ ਤਾਂ ਅਪੀਲ ਇਹ ਕਿ ਸਰਕਾਰ ਦੀ ਜਿ- ਜਿਹੜਾ ਕਿ ਹੈ ਕਿ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਇਹੋ ਜਿਹੇ ਜ਼ੁਲਮਾਂ ਤੋਂ ਬਾਜ਼ ਆਉਣਾ ਚਾਹੀਦਾ। ਇਹਦੇ ਨਾਲ ਪੰਜਾਬ ਦੇ ਮਾਹੌਲ ਨੂੰ ਨੁਕਸਾਨ ਪਹੁੰਚੂਗਾ, ਕੋਈ ਫਾਇ- ਇਹਦੇ ਇਹਨਾਂ ਚੀਜ਼ਾਂ ਦਾ ਕੋਈ ਫਾਇਦਾ ਨਹੀਂ।
ਹੁਣ ਕੀ ਭਰੋਸਾ ਦਿੱਤਾ ਗਿਆ ਸਿੰਘ ਸਭਾ ਵੱਲੋਂ ਜੀ?
ਸਰ ਸਾਹਮਣੇ ਦੇਖ ਕੇ।
ਸਿੰਘ ਸਭਾ ਨੇ ਲਾਈ ਡਿਊਟੀ, ਕਹਿੰਦੇ ਕਿ ਇਹ ਮਸਲੇ ਨੂੰ ਅਸੀਂ ਕੋਈ ਦੇਖਦੇ ਹਾਂ, ਕੋਈ ਹੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਲੇਕਿਨ
ਪ੍ਰੋਗਰਾਮ ਲਿਖਾ ਜੀ।
ਠੀਕ ਠੀਕ ਹੈ ਜੀ, ਠੀਕ ਹੈ।
ਕਹਿੰਦੇ ਕੁਝ ਕੁਝ ਠੀਕ ਹੈ, ਠੀਕ ਹੈ।
ਇੱਕ ਮਿੰਟ ਯਾਰ, ਆ ਜਾਓ।